ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ। ਤੇ ਅੱਜ ਆਪਾਂ ਜਿਹੜੀ ਵੀਡੀਓ ਬਣਾਉਣ ਲੱਗੇ ਆ, ਇਹ ਬਣਾਉਣ ਲੱਗੇ ਆ ਆਪਾਂ ਰੀਜਨਲ ਚੀਜ਼ਾਂ ਤੇ, ਵੀ ਜਿਹੜੀਆਂ ਰੀਜਨਲ ਚੀਜ਼ਾਂ ਤੁਸੀਂ ਖਾਇਆ ਕਰੋ, ਵਰਤਿਆ ਕਰੋ। ਜਿਵੇਂ ਨਾਰੀਅਲ ਦਾ ਤੇਲ ਆ, ਇਹ ਬਦਾਮ ਦਾ ਤੇਲ ਆ, ਜਾਂ ਆਪਣੇ ਕੋਲ ਐਪਲ ਜੂਸ ਪਿਆ ਵਾ, ਇਹ ਰਾਜਸਥਾਨੀ ਦਾਲਾਂ ਤੇ ਚਰੈਤਾ। ਅੱਜ ਦੀ ਵੀਡੀਓ ਜਿਹੜੀ ਆਪਣੀ ਉਹ ਹੈਗੀ ਖਾਸ ਕਰਕੇ ਚਰੈਤੇ ਤੇ। ਇਹ ਚਰੈਤਾ ਵਾ ਬੂਟੀ ਆ ਇੱਕ, ਪਹਿਲਾਂ ਪੰਜਾਬ ਦੇ ਵਿੱਚ ਬੀਜੀ ਜਾਂਦੀ ਸੀ, ਵੱਢੀ ਜਾਂਦੀ ਸੀ, ਪਰ ਹੌਲੀ ਹੌਲੀ ਪੰਜਾਬ 'ਚੋਂ ਖਤਮ ਹੋ ਗਈ ਆ ਇਹ, ਅਤੇ ਹੁਣ ਇਹ ਯੂਪੀ, ਬਿਹਾਰ, ਨੇਪਾਲ ਵੱਲੀ ਹੁੰਦੀ ਆ ਅਤੇ ਬਹੁਤ ਗੁਣਕਾਰੀ ਚੀਜ਼ ਆ ਇਹ। ਅਤੇ ਇਹਦਾ ਕੀ ਵਰਤਣ ਦੇ ਢੰਗ ਆ ਅਤੇ ਕਿਵੇਂ ਵਰਤਣੀ ਹੈ, ਇਹਦੇ ਬਾਰੇ 'ਚ ਆਪਾਂ ਅੱਜ ਗੱਲਾਂ ਬਾਤਾਂ ਕਰਾਂਗੇ। ਇਸ ਤਰ੍ਹਾਂ ਬੋਰਿਆਂ ਦੇ ਵਿੱਚ ਆਉਂਦੀ ਹੈ ਇਹ, ਪੰਜਾਹ ਪੰਜਾਹ ਸੱਠ ਸੱਠ ਕਿੱਲੋ ਦੇ ਬੋਰੇ ਆਉਂਦੇ ਆ ਇਹ, ਅਤੇ ਇਸ ਤਰ੍ਹਾਂ ਦੀ ਚੀਜ਼ ਆ ਇਹ। ਅਤੇ ਕਈ ਵੀਰ ਵੱਡਾ ਵੱਡਾ ਡੱਕਿਆਂ ਵਾਲਾ ਚਰੈਤਾ ਲੈ ਲੈਂਦੇ ਆ ਅਤੇ ਉਹ ਉਹਦੇ ਗੁਣਾਂ ਬਾਰੇ ਆਪਾਂ ਨੂੰ ਜਾਣਕਾਰੀ ਹੈ ਨਹੀਂ ਗੀ ਵੀ ਕੀ ਚੀਜ਼ ਆ ਉਹ। ਆਪਾਂ ਇਹ ਚਰੈਤਾ ਜਿਹੜਾ ਇਹ ਵਰਤਣ ਦੀ ਸਲਾਹ ਦਿੰਦੇ ਆ ਹਰੇਕ ਵੀਰ ਭਾਈ ਨੂੰ, ਭਾਈ ਇਹ ਚਰੈਤਾ ਜਿਹੜਾ ਇਸ ਤਰ੍ਹਾਂ ਦਾ ਇਹ ਵਰਤਿਆ ਕਰੋ। ਇੰਨੀ ਕੁ ਮਾਤਰਾ 'ਚ ਲੈਣਾ ਆਪਾਂ ਇੱਕ ਗਲਾਸ ਵਾਸਤੇ, ਇੱਕ ਬੰਦੇ ਵਾਸਤੇ ਇੰਨੀ ਡੋਜ਼ ਬਹੁਤ ਆ ਇਹਦੀ। ਇੰਨੇ ਕੁ ਟੱਕੇ ਲੈ ਕੇ ਵੀ ਮਿਨੀਮਮ ਆਪਾਂ ਕਹਿ ਦਿੰਦੇ ਹਾਂ ਉਹਨੂੰ ਦੋ ਕੁ ਗ੍ਰਾਮ ਕਹਿ ਦਿੰਦੇ ਹਾਂ, ਅਤੇ ਇਹਨੂੰ ਇੱਕ ਗਲਾਸ ਪਾਣੀ 'ਚ ਉਬਾਲ ਲੈਣਾ। ਇੱਕ ਗਲਾਸ ਪਾਣੀ ਦਾ ਨੋਰਮਲ ਲੈ ਲਓ ਅਤੇ ਉਹਦੇ ਵਿੱਚ ਇੰਨੀ ਕੁ ਮਾਤਰਾ ਪਾਉਣੀ ਹੈ ਇਹਦੀ। ਆਹ ਲਓ ਜੀ, ਆਪਾਂ ਇੰਨੀ ਕੁ ਮਾਤਰਾ ਇਹਨੂੰ ਇੱਕ ਗਲਾਸ ਪਾਣੀ ਦੇ ਵਿੱਚ ਪਾ ਲਿਆ ਅਤੇ ਜਦੋਂ ਤੱਕ ਇਹ ਉਬਲਦਾ ਆਪਾਂ ਤੁਹਾਨੂੰ ਇਹਦੇ ਫਾਇਦੇ ਦੱਸਦੇ ਹਾਂ ਵੀ ਕੀ ਫਾਇਦੇ ਆ ਇਹਦੇ ਅਤੇ ਕਿਵੇਂ ਵਰਤਣਾ ਇਹ। ਇਹਨੂੰ ਆਪਾਂ ਗਰਮੀਆਂ ਦੇ ਦਿਨਾਂ ਦੇ ਵਿੱਚ ਵਰਤ ਸਕਦੇ ਹਾਂ, ਠੰਡ ਦੇ ਦਿਨਾਂ ਦੇ ਵਿੱਚ ਨਹੀਂ ਵਰਤਣਾ। ਜਿਵੇਂ ਠੰਡ ਦੇ ਮਹੀਨੇ ਆ ਆਪਣੇ ਨਵੰਬਰ, ਦਸੰਬਰ ਅਤੇ ਜਨਵਰੀ, ਇਹ ਮਹੀਨਿਆਂ ਦੇ ਵਿੱਚ ਇਹਦੀ ਵਰਤੋਂ ਨਹੀਂ ਕਰਨੀ। ਅਤੇ ਇਹ ਤੋਂ ਬਾਅਦ ਜਿਹੜੇ ਮਹੀਨੇ ਆ ਫਰਵਰੀ ਤੋਂ ਸ਼ੁਰੂ ਕਰ ਲਓ, ਮਾਰਚ, ਅਪ੍ਰੈਲ, ਤਿੰਨ ਜਾਂ ਚਾਰ ਮਹੀਨੇ ਤੁਸੀਂ ਲਗਾਤਾਰ ਇਹਦਾ ਸੇਵਨ ਕਰ ਸਕਦੇ ਹੋ। ਹਰੇਕ ਮਹੀਨੇ ਦਸ ਦਿਨ, ਮੰਨ ਲਓ ਵੀ ਇੱਕ ਤਰੀਕ ਤੋਂ ਸ਼ੁਰੂ ਕੀਤਾ ਤੁਸੀਂ ਤਾਂ ਦਸ ਤਰੀਕ ਤੱਕ ਇਹਨੂੰ ਪੀਣਾ। ਤੁਸੀਂ ਪੀਣਾ ਕਦੋਂ ਆ? ਸਵੇਰੇ ਫਲੱਸ਼ ਜਾਣ ਤੋਂ ਅੱਧਾ ਘੰਟਾ ਬਾਅਦ। ਇਹ ਇੱਕ ਕਹਿ ਲਓ ਵੀ ਡਿਟੌਕਸ ਪਲਾਨ ਆ, ਸਰਵਿਸ ਪੈਕ ਆ ਇਹ ਸਰੀਰ ਵਾਸਤੇ। ਜਿਹੜੇ ਵੀਰਾਂ ਨੂੰ ਭੈਣਾਂ ਨੂੰ ਸ਼ੂਗਰ ਦੀ ਪ੍ਰੋਬਲਮ ਆ, ਉਹ ਇਹਨੂੰ ਵਰਤਣਗੇ ਤਾਂ ਉਹਨਾਂ ਦੀ ਸ਼ੂਗਰ ਆ ਜਿਹੜੀ ਨੋਰਮਲ ਰਹਿਣ ਲੱਗ ਜੂਗੀ। ਅਤੇ ਜਿਨ੍ਹਾਂ ਨੂੰ ਕੋਈ ਵੀ ਸਰੀਰ ਦੇ ਉੱਤੇ ਅਲਰਜੀ ਆ ਜਾਂ ਧੱਫੜ ਹੋ ਜਾਂਦੇ ਆ ਜਾਂ ਖੂਨ ਦੀ ਖਰਾਬੀ ਆ, ਦੱਦਾਂ ਹੋ ਜਾਂਦੀਆਂ ਵਾਰੀ-ਵਾਰੀ, ਉਹਨਾਂ ਵਾਸਤੇ ਵੀ ਇਹ ਬਹੁਤ ਵਧੀਆ ਚੀਜ਼ ਆ। ਸ਼ੂਗਰ ਵਾਲਿਆਂ ਵਾਸਤੇ ਬਹੁਤ ਵਧੀਆ ਚੀਜ਼ ਆ। ਅਤੇ ਜਿਨ੍ਹਾਂ ਦਾ ਕੋਲੈਸਟਰੋਲ ਆ, ਜਿਨ੍ਹਾਂ ਦਾ ਖੂਨ ਗਾੜ੍ਹਾ, ਉਹਨਾਂ ਵਾਸਤੇ ਵੀ ਇਹ ਜਿਹੜੀ ਚੀਜ਼ ਆ ਬਹੁਤ ਗੁਣਕਾਰੀ ਚੀਜ਼ ਆ।
ਦੋ ਗ੍ਰਾਮ ਆਪਾਂ ਮਾਤਰਾ ਲੈਣੀ ਹੈ ਇਹਦੀ। ਇੱਕ ਗਲਾਸ ਪਾਣੀ ਦੇ ਵਿੱਚ ਉਬਾਲ ਲੈਣਾ। ਉਬਲ ਉਬਲ ਕੇ ਪਾਣੀ ਜਦੋਂ ਅੱਧਾ ਗਲਾਸ ਰਹਿ ਗਿਆ ਤਾਂ ਇਹਨੂੰ ਆਪਾਂ ਪੀ ਲੈਣਾ ਵਾ। ਪੀਣਾ ਕਦੋਂ ਆ? ਸਵੇਰੇ ਫਲੱਸ਼ ਜਾਣ ਤੋਂ ਅੱਧਾ ਘੰਟਾ ਬਾਅਦ। ਸਵੇਰੇ ਲੈਟਰੀਨ ਜਾਣ ਤੋਂ ਅੱਧਾ ਘੰਟਾ ਬਾਅਦ ਕੁਛ ਨਹੀਂ ਖਾਣਾ ਤਾਂ ਤੁਸੀਂ ਇਹ ਪਾਣੀ ਪੀਣਾ ਵਾ ਸਿਰਫ। ਇਹ ਪਾਣੀ ਬਣਾ ਕੇ ਕੁੜੱਤਣ 'ਚ ਜ਼ਰੂਰ ਹੋਊਗਾ ਪਾਣੀ ਇਹ, ਪਰ ਫਾਇਦੇ ਬਹੁਤ ਆ ਇਹਦੇ। ਜਿਨ੍ਹਾਂ ਦਾ ਖੂਨ ਗਾੜ੍ਹਾ ਵਾ ਉਹਨਾਂ ਵਾਸਤੇ ਬਹੁਤ ਵਧੀਆ ਚੀਜ਼ ਆ। ਜਿਨ੍ਹਾਂ ਦਾ ਸ਼ੂਗਰ ਆ ਲੈਵਲ ਵਧਿਆ ਪਿਆ ਉਹਨਾਂ ਵਾਸਤੇ ਬਹੁਤ ਵਧੀਆ ਚੀਜ਼ ਆ। ਜਿਨ੍ਹਾਂ ਨੂੰ ਕੋਈ ਵੀ ਚਮੜੀ ਰੋਗ ਆ, ਚਾਹੇ ਕੋਹੜ ਕਹਿ ਲਓ ਉਹਨੂੰ, ਸਰਾਈਸਿਸ ਕਹਿ ਦਿੰਦੇ ਆ ਕਈ ਥਾਵਾਂ 'ਤੇ, ਉਹਨਾਂ ਵਾਸਤੇ ਵੀ ਬਹੁਤ ਵਧੀਆ ਚੀਜ਼ ਆ ਇਹ। ਅਤੇ ਚਾਰ ਮਹੀਨੇ ਤੁਸੀਂ ਲਗਾਤਾਰ ਸੇਵਨ ਕਰ ਲਓ ਇਹਦਾ ਅਤੇ ਫਿਰ ਬਾਅਦ 'ਚ ਇਹਨੂੰ ਦੋ ਮਹੀਨੇ ਛੱਡ ਦਿਓ, ਕਿਉਂਕਿ ਕੋਈ ਵੀ ਦਵਾਈ ਆ, ਜੜੀ ਬੂਟੀ ਆ, ਜਦੋਂ ਤੁਸੀਂ ਲਗਾਤਾਰ ਉਹਦੀ ਵਰਤੋਂ ਕਰਦੇ ਰਹੋਗੇ ਤਾਂ ਉਹਦੇ ਫਾਇਦੇ ਘਟਣ ਲੱਗ ਜਾਂਦੇ ਆ। ਅਤੇ ਇਸ ਕਰਕੇ ਇਹਨੂੰ ਚਾਰ ਮਹੀਨਿਆਂ ਬਾਅਦ ਜਾਂ ਤਿੰਨ ਮਹੀਨਿਆਂ ਬਾਅਦ ਦੋ ਮਹੀਨੇ ਵਾਸਤੇ ਇਹਨੂੰ ਛੱਡ ਦਿਓ। ਦੋ ਮਹੀਨੇ ਨਹੀਂ ਪੀਣਾ, ਫਿਰ ਦੁਬਾਰਾ ਤੁਸੀਂ ਸ਼ੁਰੂ ਕਰ ਸਕਦੇ ਹੋ। ਗਰਮੀ ਦੇ ਮੌਸਮ 'ਚ ਪੀਣ ਵਾਲੀ ਚੀਜ਼ ਹੈ ਇਹ, ਸਿਆਲਾਂ ਦੇ ਦਿਨਾਂ ਦੇ ਵਿੱਚ ਨਾ ਪੀਓ। ਆਹ ਰਿੱਝਣ ਲੱਗ ਗਿਆ ਆਪਣਾ ਕੰਮ ਇਹ, ਅਤੇ ਹੌਲੀ ਹੌਲੀ ਰਿੱਝਣ ਦਿਓ, ਹਜੇ ਇਹਨੂੰ ਉਬਲਣ ਦਿਓ ਅਤੇ ਉਹ ਤੋਂ ਬਾਅਦ 'ਚ ਆਪਾਂ ਇਹਨੂੰ ਪੁਣਾਂਗੇ। ਕਈ ਵੀਰ ਕਹਿਣਾ ਇਹਨੂੰ ਸ਼ਹਿਰ 'ਚੋਂ ਜਾਂ ਬਾਜ਼ਾਰ 'ਚੋਂ, ਪੰਸਾਰੀ ਦੀ ਦੁਕਾਨ ਤੋਂ, ਕਰਿਆਨੇ ਦੀ ਦੁਕਾਨ ਤੋਂ ਖਰੀਦਦੇ ਆ, ਪਰ ਉਹ ਡੱਕੇ ਜਿਹੇ ਫੜਾ ਦਿੰਦੇ ਆ, ਮੋਟੇ ਮੋਟੇ ਡੱਕੇ, ਜਿਵੇਂ ਦਾਤਣਾਂ ਹੁੰਦੀਆਂ ਨਿੰਮ ਦੀਆਂ, ਕਿੱਕਰ ਦੀਆਂ, ਅਤੇ ਉਹ ਨਾ ਖਰੀਦੋ। ਉਹਨੂੰ ਉਹਦੀ ਜਵਾਬ ਦੇ ਦਿਓ ਕਿ ਬਾਈ ਇਹ ਨਹੀਂ ਚਾਹੀਦਾ ਸਾਨੂੰ, ਅਤੇ ਆਹ ਇਹਦੀਆਂ ਫੋਟੋਆਂ ਰੱਖ ਲਓ ਵੀ ਇਸ ਤਰ੍ਹਾਂ ਦਾ ਚਾਹੀਦਾ, ਇਸ ਤਰ੍ਹਾਂ ਦਾ ਤੁਸੀਂ ਚਰੈਤਾ ਜਿਹੜਾ ਲੈ ਸਕਦੇ ਹੋ। ਇਹ ਸਾਢੇ ਕੁ ਤਿੰਨ ਸੌ ਰੁਪਏ ਕਿੱਲੋ ਆ ਜੀ। ਇਹ ਕਿੱਲੋ ਦੀ ਮਾਤਰਾ 'ਚ ਪਾਈਆ ਵੀ ਮਿਲ ਜਾਂਦਾ, ਅੱਧਾ ਕਿੱਲੋ ਵੀ ਮਿਲ ਜਾਂਦਾ ਇਹ। ਜੇ ਸਾਡੇ ਨਾਲ ਸਾਡੇ ਤੋਂ ਹੀ ਮੰਗਵਾਉਣਾ ਚਾਹੁੰਦੇ ਹੋ ਤੁਸੀਂ ਤਾਂ ਛਿਆਨਵੇਂ ਪੰਜ ਸੌ ਚੌਂਤੀ ਪੈਂਹਠ ਜ਼ੀਰੋ ਜ਼ੀਰੋ ਸੱਤ, ਛਿਆਨਵੇਂ ਪੰਜ ਸੌ ਚੌਂਤੀ ਪੈਂਹਠ ਜ਼ੀਰੋ ਜ਼ੀਰੋ ਸੱਤ ਨੰਬਰ 'ਤੇ ਤੁਸੀਂ ਮੈਸੇਜ ਕਰਕੇ ਆਪਣਾ ਐਡਰੈਸ ਭੇਜ ਦਿਓ ਅਤੇ ਪੈਸੇ ਜਿਹੜੇ ਗੂਗਲ ਪੇ ਹੋ ਜਾਣਗੇ। ਅਤੇ ਇਹ ਤੁਸੀਂ ਸਾਡੇ ਕੋਲੋਂ ਵੀ ਪਾਈਆ ਜਾਂ ਅੱਧਾ ਕਿੱਲੋ ਜਿੰਨੀ ਤੁਹਾਨੂੰ ਚਾਹੀਦਾ ਓਨਾ ਤੁਸੀਂ ਮੰਗਵਾ ਸਕਦੇ ਹੋ, ਅਤੇ ਬਕਾਇਦਾ hathur ਪਿੰਡ ਆ ਕੇ ਤੁਸੀਂ ਲਿਜਾ ਵੀ ਸਕਦੇ ਹੋ ਇਹੋ ਜਿਹਾ ਸਮਾਨ। ਓਰੀਜਨਲ ਸਮਾਨ ਦਾ ਆਪਾਂ ਸਟੋਰ ਕਰਨ ਕਰ ਰਹੇ ਹਾਂ ਅਤੇ ਹੌਲੀ ਹੌਲੀ ਬਾਕੀ ਸਮਾਨ ਵੀ ਰੱਖਾਂਗੇ, ਜਿਵੇਂ ਸਰ੍ਹੋਂ ਦਾ ਤੇਲ ਆ, ਨਾਰੀਅਲ ਦਾ ਤੇਲ ਆ, ਬਦਾਮਾਂ ਦਾ ਤੇਲ ਆ, ਰਾਜਸਥਾਨੀ ਦਾਲਾਂ ਵਾ, ਚਰੈਤਾ ਹੋ ਗਿਆ ਆਪਣੇ ਕੋਲੇ, ਦਾਲਚੀਨੀ ਵੀ ਲਿਆਵਾਂਗੇ ਆਪਾਂ ਰੀਜਨਲ, ਧਨੀਆ ਹੋ ਗਿਆ। ਅਤੇ ਜਿਹੜੀਆਂ ਚੀਜ਼ਾਂ ਰੀਜਨਲ ਆ, ਯਾਨੀ ਕਿ ਵਰਤਣ ਯੋਗ ਆ, ਉਹ ਚੀਜ਼ਾਂ ਆਪਾਂ ਇੱਥੋਂ ਤੁਹਾਨੂੰ ਮੁਹੱਈਆ ਕਰਵਾਇਆ ਕਰਾਂਗੇ। ਗੁੜ ਇਮਲੀ ਦੀ ਚਟਨੀ ਬਣਾਵਾਂਗੇ ਹੁਣ ਥੋੜ੍ਹੇ ਦਿਨਾਂ ਦੇ ਵਿੱਚ। ਗੁੜ ਇਮਲੀ ਦੀ ਚਟਨੀ ਵੀ ਤੁਸੀਂ ਮੰਗਵਾ ਸਕਦੇ ਹੋ ਜਾਂ ਘਰੇ ਬਣਾ ਸਕਦੇ ਹੋ। ਸਾਰਾ ਕੁਛ ਆਪਾਂ ਨਾਲ ਦੀ ਨਾਲ ਹੀ ਦੱਸ ਦਿੰਦੇ ਹੁੰਦੇ ਨੈੱਟ 'ਤੇ ਵੀ ਕਿਵੇਂ ਇਹ ਚੀਜ਼ ਬਣਾਉਣੀ ਆ ਅਤੇ ਕਿਵੇਂ ਵਰਤਣੀ ਆ। ਅਤੇ ਜਿਨ੍ਹਾਂ ਵੀਰਾਂ ਨੇ ਹਜੇ ਵੀ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਕਰ ਲਓ, ਕਿਉਂਕਿ ਬਹੁਤ ਵਧੀਆ ਜਾਣਕਾਰੀ ਆਪਣੇ ਚੈਨਲ 'ਤੇ ਦਿੱਤੀ ਜਾਂਦੀ ਆ ਅਤੇ ਇਹੋ ਜਿਹੀ ਜਾਣਕਾਰੀ ਤੁਹਾਨੂੰ ਹੋਰ ਕਿਤੇ ਨਹੀਂ ਮਿਲਣੀ, ਫ੍ਰੀ ਦੇ ਵਿੱਚ ਜਾਣਕਾਰੀ ਦਿੱਤੀ ਜਾਂਦੀ ਆ। ਆਹ ਲਓ, ਆਪਣਾ ਜਿਹੜਾ ਚਰੈਤਾ ਵਾ ਇਹ ਰਿੱਝ ਰਿੱਝ ਕੇ ਕਾਫੀ ਯਾਨੀ ਕਿ ਹੋ ਗਿਆ ਵਾ।
ਆਹ ਲਓ ਜੀ, ਆਪਣਾ ਉਬਲ ਉਬਲ ਕੇ ਚਰੈਤਾ ਜਾਣੀ ਕਿ ਪਾਣੀ ਆਪਣਾ ਅੱਧਾ ਰਹਿ ਗਿਆ ਇੱਕ ਗਲਾਸ ਤੋਂ, ਤੇ ਹੁਣ ਆਪਾਂ ਇਹਨੂੰ ਪੁਣ ਲੈਣਾ ਵਾ। ਲਓ ਜੀ, ਪੁਣਿਆ ਗਿਆ ਆਪਣਾ ਪਾਣੀ ਇਹ, ਤੇ ਆਹ ਚੀਜ਼ ਬਣ ਗਈ ਹੈ ਇਹਦੀ। ਦੇਖੋ ਜਰਾ, ਇਸ ਤਰ੍ਹਾਂ ਦਾ ਰੰਗ ਬਣ ਗਿਆ ਇਹ। ਤੇ ਇਹਨੂੰ ਘੁੱਟ-ਘੁੱਟ ਕਰਕੇ ਆਪਾਂ ਪੀਣਾ ਵਾ ਸਵੇਰੇ ਫਲੱਸ਼ ਜਾਣ ਤੋਂ ਅੱਧਾ ਘੰਟਾ ਬਾਅਦ, ਸਵੇਰੇ ਲੈਟਰਿਨ ਜਾਣ ਤੋਂ ਅੱਧਾ ਘੰਟਾ ਬਾਅਦ ਦਸ ਦਿਨ ਲਗਾਤਾਰ ਪੀ ਲਓ। ਤੇ ਇਹ ਪੀਣ ਤੋਂ ਬਾਅਦ ਚ ਪੰਦਰਾਂ ਵੀਹ ਮਿੰਟ, ਅੱਧਾ ਘੰਟਾ ਤੁਸੀਂ ਹੋਰ ਨਹੀਂ ਕੁਛ ਖਾਣਾ ਪੀਣਾ, ਜਾਂ ਚਾਹ ਜਾਂ ਰੋਟੀ ਵਗੈਰਾ ਕੁਛ ਨਹੀਂ ਖਾਣਾ ਪੀਣਾ, ਇਹਨੂੰ ਆਪਦਾ ਕੰਮ ਕਰਨ ਦਿਓ। ਤੇ ਥੋੜ੍ਹੇ ਦਿਨਾਂ 'ਚ ਹੀ ਤੁਹਾਡਾ ਖੂਨ ਆ ਜਿਹੜਾ ਇਹਨੇ ਸਾਫ਼ ਕਰਨਾ ਸ਼ੁਰੂ ਕਰ ਦੇਣਾ, ਤੇ ਕੋਈ ਵੀ ਦੁੱਖ ਤਕਲੀਫ ਆ ਸਰੀਰ ਦੇ ਵਿੱਚ ਤਾਂ ਉਹ ਬਹੁਤ ਛੇਤੀ ਇਹਨੇ ਰਿਕਵਰ ਕਰਨੀ ਆ। ਤੇ ਬਾਕੀ ਵਿਸ਼ੈਲੇ ਤੱਤ ਆ ਜਿਹੜੇ ਸਰੀਰ 'ਚ, ਉਹ ਵੀ ਬਾਹਰ ਕੱਢਣ 'ਚ ਬਹੁਤ ਫਾਇਦੇਮੰਦ ਆ ਚੀਜ਼ ਇਹ। ਤੇ ਕੋਈ ਬਾਹਲੀ ਮਹਿੰਗੀ ਨਹੀਂ ਚੀਜ਼ ਹੈਗੀ, ਸਾਢੇ ਕੁ ਤਿੰਨ ਸੌ ਰੁਪਏ ਕਿੱਲੋ ਆ ਇਹ। ਤੇ ਪਾਈਆ ਦੀ ਪੈਕਿੰਗ ਵੀ ਮਿਲ ਜਾਂਦੀ, ਅੱਧਾ ਕਿੱਲੋ ਵੀ ਅਸੀਂ ਡਾਕ ਰਾਹੀਂ ਵੀ ਭੇਜ ਦਿੰਦੇ ਹਾਂ। ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਛਿਆਨਵੇਂ ਪੰਜ ਸੌ ਚੌਂਤੀ ਪੈਂਹਠ ਜ਼ੀਰੋ ਜ਼ੀਰੋ ਸੱਤ ਨੰਬਰ 'ਤੇ। ਤੁਸੀਂ ਆਪਣਾ ਐਡਰੈਸ ਲਿਖ ਕੇ ਮੈਸੇਜ ਕਰ ਦਿਓ, ਤਾਂ ਤੁਹਾਨੂੰ ਇਹ ਜਿਹੜਾ ਚਰੈਤਾ ਵਾ ਤੁਹਾਡੇ ਘਰੇ ਡਾਕ ਰਾਹੀਂ ਪਹੁੰਚਦਾ ਵੀ ਅਸੀਂ ਕਰ ਦਿੰਦੇ ਹਾਂ। ਤੇ ਜਿਹੜੇ ਵੀਰ hathur ਆ ਕੇ ਲਿਜਾਣਾ ਚਾਹੁੰਦੇ ਆ, ਉਹ hathur ਪਿੰਡ 'ਚ ਆ ਕੇ ਵੀ ਲਿਜਾ ਸਕਦੇ ਆ। ਕੰਟੈਕਟ ਕਰ ਲਿਓ ਮੈਨੂੰ ਜਦੋਂ ਮਰਜ਼ੀ, ਇੱਥੇ ਪਿੰਡ ਹੀ ਹੁੰਦੇ ਆ ਆਪਾਂ ਦੁਕਾਨ 'ਤੇ। ਤੇ ਇਹਨੂੰ ਜ਼ਰੂਰ ਪੀਓ। ਠੀਕ ਆ ਜੀ, ਧੰਨਵਾਦ ਜੀ। ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ।